ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸ ਦਈਏ ਕਿ ਅੱਜ ਸੁਜਾਨਪੁਰ ਪੁਲਿਸ ਵੱਲੋਂ ਚਲਾਏ ਜਾ ਰਹੇ ਦੜੇ ਸੱਟੇ ਦੀ ਆੜ ਵਿੱਚ ਲਾਟਰੀ ਸਟਾਲ ਉੱਤੇ ਰੇਡ ਕੀਤੀ ਗਈ ਹੈ, ਜਿਸ ਦੇ ਚਲਦੇ ਅੱਠ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਵੱਡੇ ਪੱਧਰ ਉੱਤੇ ਉੱਚੀ ਪਹੁੰਚ ਰੱਖਣ ਵਾਲੇ ਵਿਅਕਤੀ ਕਈ ਥਾਵਾਂ ਤੇ ਲਾਟਰੀ ਦੀ ਆੜ ਵਿੱਚ ਦੜੇ ਸੱਟੇ ਦਾ ਕਾਰੋਬਾਰ ਕਰ ਰਹੇ ਸਨ। ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਭੋਆ ਦੇ ਸਦਰ ਥਾਣੇ ਅਧੀਨ ਪੈਂਦੇ ਅੱਡਾ ਨਰੋਟ ਪੁਲੀ ਤੇ ਵੀ ਇੱਕ ਲਾਟਰੀ ਸਟਾਲ ਦੀ ਆੜ ਵਿੱਚ ਚਲਾਏ ਜਾ ਰਹੇ ਦੜੇ ਸੱਟੇ ਵਾਲੇ ਨੂੰ ਕਾਬੂ ਕੀਤਾ ਗਿਆ ਸੀ ਅਤੇ ਹੁਣ ਸੁਜਾਨਪੁਰ ਪੁਲਿਸ ਵੱਲੋਂ ਵੀ ਅੱਠ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਹਨਾਂ ਉੱਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ। ਪਰ ਸੂਤਰਾਂ ਦੀ ਮੰਨੀਏ ਤਾਂ ਫੜੇ ਗਏ ਇਹ ਲੋਕ ਉਹ ਹਨ ਜਿਹੜੇ ਜਾਂ ਤਾਂ ਦੜਾ ਸੱਟਾ ਲਗਾਉਣ ਆਏ ਸਨ ਜਾਂ ਫਿਰ ਜਿਹੜੇ ਇਹਨਾਂ ਦੁਕਾਨਾਂ ਉੱਤੇ ਕੰਮ ਕਰਦੇ ਸਨ। ਪਰ ਹਕੀਕਤ ਵਿੱਚ ਜਿਹੜੇ ਲੋਕ ਇਹ ਕੰਮ ਕਰਵਾ ਰਹੇ ਹਨ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਪਰ ਦੇਖਣਾ ਹੋਵੇਗਾ ਕਿ ਪੁਲਿਸ ਉਹਨਾਂ ਨੂੰ ਵੀ ਕਾਬੂ ਕਰ ਪਾਉਂਦੀ ਹੈ ਜਿਹੜੇ ਲੋਕ ਇਹ ਦੜੇ ਸੱਟੇ ਦਾ ਕੰਮ ਕਰਵਾਉਂਦੇ ਹਨ ਜਾਂ ਫਿਰ ਨਹੀਂ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਅੱਜ ਜਿਹੜੀ ਕੱਲ ਲੈਡੀ ਸਾਹਿਬ ਦੇ ਰੇਡ ਕੀਤੀ ਹੈ, ਕੀ ਕਹਿਣਾ?
ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਇਲੀਗਲ ਤਰੀਕੇ ਦੇ ਨਾਲ ਕੋਈ ਲੋਟਰੀ ਸਟਾਲ ਚਲਾ ਰਿਹਾ। ਉੱਥੇ ਅਸੀਂ ਰੇਡ ਕੀਤੀ ਹੈ ਤੇ ਰੇਡ ਕਰਕੇ ਅਸੀਂ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। F I R number ਅੱਸੀ ਗੈਂਬਲਿੰਗ ਐਕਟ ਦੇ ਅਧੀਨ ਅਸੀਂ ਐਫ ਆਈ ਆਰ ਦਰਜ ਕਰਕੇ ਅੱਠ ਦੋਸ਼ੀਆਂ ਨੂੰ ਅਰੈਸਟ ਕੀਤਾ ਉਹਦੇ 'ਚ।
ਕੁਝ ਬਰਾਮਦ ਵੀ ਕੀਤਾ ਜਾਂਦਾ?
ਹਾਂਜੀ, ਉਹਦੇ ਅੰਦਰੋਂ ਸਾਨੂੰ ਉਹਨਾਂ ਦਾ ਬੋਰਡਸ ਵਗੈਰਾ, ਲੈਜਰ ਬੁੱਕਸ, ਫੋਨਸ, ਉਹ ਸਾਰਾ ਕੁਝ ਬਰਾਮਦ ਹੋਇਆ।
ਕਿਹਦੇ ਵੱਲੋਂ ਚਲਾਇਆ ਜਾ ਰਿਹਾ?
ਹਾਂਜੀ।
ਕਿਹਦੇ ਵੱਲੋਂ ਚਲਾਇਆ ਜਾ ਰਿਹਾ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਅੱਠ ਅ, ਅੱਠ ਦੋਸ਼ੀ ਨੇ ਇਹਦੇ 'ਚ।